Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਸੂਬੇ ਦੇ ਹਜ਼ਾਰਾਂ ਡਿੱਪੂ ਹੋਲਡਰਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਡਿੱਪੂ ਹੋਲਡਰਾਂ ਨੂੰ ਖੁਸ਼ ਕਰਦੇ ਹੋਏ ਕਮਿਸ਼ਨ 'ਚ ਵਾਧਾ ਕਰਨ ਦਾ ਫੈਸਲਾ ਕੀਤਾ ਗਿਆ ਹੈ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਵੱਲੋਂ ਵੰਡੀ ਜਾਣ ਵਾਲੀ ਕਣਕ ਤੇ ਡਿੱਪੂ ਹੋਲਡਰਾਂ ਦਾ ਕਮਿਸ਼ਨ 50 ਰੁਪਏ ਤੋਂ ਵਧਾ ਕੇ 90 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਹੈ। ਇਸ ਬਾਰੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਪੰਜਾਬ ਅੰਦਰ ਡਿੱਪੂ ਹੋਲਡਰਾਂ ਦੀਆਂ ਸਮੱਸਿਆਵਾਂ ਸਨ ਅਤੇ ਉਹਨਾਂ ਦੇ ਧਿਆਨ ਵਿੱਚ ਲਿਆਂਦੀਆਂ ਗਈਆਂ ਸਨ। ਉਹਨਾਂ ਵੱਲੋਂ ਆਪਣੇ ਅਧਿਕਾਰੀਆਂ ਨਾਲ ਚਰਚਾ ਕਰਕੇ ਡਿੱਪੂ ਹੋਲਡਰਾਂ ਦੀ ਜੋ ਬਕਾਇਆ ਰਾਸ਼ੀ ਸੀ, ਉਹ ਸਾਰੀ ਰਾਸ਼ੀ 103 ਕਰੋੜ ਰੁਪਏ ਰਿਲੀਜ਼ ਕਰਵਾਈ ਗਈ ਹੈ, ਜੋ ਸਿੱਧੇ ਤੌਰ ਤੇ ਇਹਨਾਂ ਦੇ ਖਾਤਿਆਂ ਵਿੱਚ ਚਲੀ ਗਈ ਹੈ। ਉਹਨਾਂ ਨੇ ਕਿਹਾ ਕਿ ਡਿੱਪੂ ਹੋਲਡਰਾਂ ਦੀ ਮੰਗ ਸੀ ਕਿ ਰਾਸ਼ਨ ਦੀ ਵੰਡ ਤੇ ਡਿੱਪੂ ਹੋਲਡਰਾਂ ਨੂੰ 45 ਪੈਸੇ ਮਿਲਦੇ ਹਨ ਅਤੇ ਉਹਨਾਂ ਨੇ ਇਸ ਨੂੰ ਵਧਾਉਣ ਦੀ ਮੰਗ ਕੀਤੀ ਸੀ ਅਤੇ ਇਹਨਾਂ ਡਿੱਪੂ ਹੋਲਡਰਾਂ ਦੀ ਰਾਸ਼ਨ ਦੀ ਵੰਡ ਤੇ ਦੋ ਗੁਣਾ ਪੈਸੇ ਮਿਲਣਗੇ ਤੇ ਇਹ ਰਾਸ਼ੀ ਅਪ੍ਰੈਲ 2024 ਤੋਂ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਸਰਕਾਰ ਲੋਕ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਵੱਡੇ ਫੈਸਲੇ ਕਰਦੀ ਆ ਰਹੀ ਹੈ। ਡਿੱਪੂ ਹੋਲਡਰਾਂ ਨੂੰ ਭਵਿੱਖ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ, ਇਸ ਦਾ ਵੀ ਵਿਸ਼ੇਸ਼ ਧਿਆਨ ਰੱਖਿਆ ਜਾਵੇਗਾ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਮਾਰਕਫੈੱਡ ਰਾਹੀਂ ਆਟਾ ਵੰਡਣ ਦੀ ਸਕੀਮ ਸ਼ੁਰੂ ਕੀਤੀ ਗਈ ਸੀ, ਪਰ ਡਿੱਪੂ ਹੋਲਡਰਾਂ ਦੇ ਵਿਰੋਧ ਨੂੰ ਦੇਖਦੇ ਹੋਏ ਸਰਕਾਰ ਨੂੰ ਯੂ ਟਰਨ ਲੈਣਾ ਪਿਆ ਸੀ। ਪੰਜਾਬ ਦੇ ਵਿੱਤ ਵਿਭਾਗ ਵੱਲੋਂ ਖੁਰਾਕ ਸਿਵਲ ਸਪਲਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਨੂੰ ਪੱਤਰ ਲਿਖ ਕੇ ਜਾਣੂ ਕਰਵਾਇਆ ਗਿਆ ਹੈ ਕਿ ਡਿੱਪੂ ਹੋਲਡਰਾਂ ਵੱਲੋਂ ਭਾਰਤ ਸਰਕਾਰ ਵੱਲੋਂ ਭੇਜੀ ਜਾਣ ਵਾਲੀ ਪ੍ਰਧਾਨ ਮੰਤਰੀ ਯੋਜਨਾ ਤਹਿਤ ਵੰਡੀ ਜਾਂਦੀ ਕਣਕ ਤੇ 90 ਰੁਪਏ ਕੁਇੰਟਲ ਦੀ ਸਹਿਮਤੀ ਦਿੱਤੀ ਗਈ ਹੈ।
ਬਿਲਕੁਲ, ਜਿਹੜਾ ਪੰਜਾਬ ਦੇ ਅੰਦਰ PDS ਦੇ ਤਹਿਤ ਜਿਹੜਾ ਰਾਸ਼ਨ ਵੰਡਿਆ ਜਾਂਦਾ ਡੀਪੂ ਦੇ ਰਾਹੀਂ, ਡੀਪੂ ਹੋਲਡਰਾਂ ਦੀਆਂ ਵੀ ਕੋਈ ਸਮੱਸਿਆਵਾਂ ਸਨ। ਸੋ ਮੇਰੇ ਕੋਲ, ਕਿਉਂਕਿ ਮੇਰੇ ਕੋਲ ਖੁਦ ਡਿਪਾਰਟਮੈਂਟ ਹੈ ਫੂਡ ਸਪਲਾਈ ਦਾ, ਸੋ ਮੈਂ ਯਤਨ ਕਰਕੇ, ਪਹਿਲ ਕਦਮੀ ਕਰਕੇ, ਆਪਣੇ ਅਧਿਕਾਰੀ ਸਾਹਿਬਾਨਾਂ ਨਾਲ ਲੰਬੀ ਚਰਚਾ ਤੋਂ ਬਾਅਦ ਇੱਕ ਤਾਂ ਜਿਹੜੇ ਇਹਨਾਂ ਦੇ ਬਕਾਏ ਸੀਗੇ 3-4 ਸਾਲਾਂ ਤੋਂ, 2019 ਤੋਂ ਸੀਗੇ, 20 ਤੋਂ ਸੀਗੇ, ਉਹ ਸਾਰੇ ਬਕਾਏ ਜਿਹੜੇ ਪਾ ਕੇ 103 ਕਰੋੜ ਰੁਪਈਆ ਜਿਹੜਾ ਉਹ ਅਸੀਂ ਰਿਲੀਜ਼ ਕਰਾਤਾ, ਜਿਹੜਾ ਇਹਨਾਂ ਦੇ ਖਾਤੇ 'ਚ ਆ ਗਿਆ।
103 ਕਰੋੜ।
ਸੋ ਲੰਬੇ ਅਰਸੇ ਤੋਂ ਇਹਨਾਂ ਦੀ ਮੰਗ ਇਹ ਸੀਗੀ ਵੀ ਸਾਡਾ ਉਹ ਬਕਾਇਆ ਜਿਹੜਾ ਉਹ ਸਾਨੂੰ ਮਿਲੇ। ਸੋ 103 ਕਰੋੜ ਰੁਪਈਆ ਇਹਨਾਂ ਦੇ ਖਾਤੇ 'ਚ ਚਲਾ ਗਿਆ। ਜਿਹਦੇ ਨਾਲ ਦੀ ਨਾਲ ਇੱਕ ਇਹਨਾਂ ਦੀ ਹੋਰ ਮੰਗ ਸੀਗੀ ਵੀ ਜਿਹੜਾ ਰਾਸ਼ਨ ਇਹ ਵੰਡਦੇ ਆ, ਉਹਦੇ ਉੱਤੇ ਇਹਨਾਂ ਨੂੰ 45 ਪੈਸੇ ਮਿਲਦੇ ਆ। ਸੋ ਇਹਨਾਂ ਦੀ ਮੰਗ ਸੀਗੀ ਵੀ ਉਹਨੂੰ ਵਧਾਇਆ ਜਾਵੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ FD ਤੋਂ ਪਾਸ ਕਰਾ ਕੇ ਦੁੱਗਣਾ ਇਹਨਾਂ ਦਾ ਜਿਹੜਾ ਆ ਉਹ ਕਰ ਦਿੱਤਾ ਆ। ਹੁਣ ਉਹਨੇ ਦੁੱਗਣੇ ਪੈਸੇ ਇਹਨਾਂ ਨੂੰ ਜਿਹੜੇ ਆ ਉਹ ਮਿਲਿਆ ਕਰਨਗੇ। ਔਰ ਇਹ ਤੋਂ ਵੀ ਚੰਗੀ ਗੱਲ ਇਹ ਆ ਵੀ ਇਹ ਅਪ੍ਰੈਲ ਮਹੀਨੇ ਤੋਂ, ਪਿਛਲੇ 4 ਮਹੀਨਿਆਂ ਤੋਂ ਬੈਕਡੋਰ ਤੋਂ ਜਿਹੜਾ ਇਹਨੂੰ ਲਾਗੂ ਕੀਤਾ। ਸੋ ਮੈਨੂੰ ਖੁਸ਼ੀ ਆ ਕਿ ਅੱਜ ਇਹ ਆਏ ਨੇ, ਜੀ ਆਇਆਂ ਨੂੰ। ਔਰ ਲਗਾਤਾਰ ਪੰਜਾਬ ਦੀ ਸਰਕਾਰ ਵੱਖ-ਵੱਖ ਵਰਗਾਂ ਦੇ ਸਵਾਲਾਂ ਨੂੰ ਲੈ ਕੇ ਹਮੇਸ਼ਾ ਹੀ ਵੱਡੇ ਫੈਸਲੇ ਕਰਦੀ ਹੈ। ਸੋ ਡੀਪੂ ਹੋਲਡਰਾਂ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਸਰਕਾਰ ਨੇ ਜਿਹੜੇ ਆ ਉਹ ਵੱਡੇ ਉਪਰਾਲੇ ਇਹਨਾਂ ਦੇ ਪੱਖ 'ਚ ਕੀਤੇ ਆ। ਸੋ ਅੱਜ ਇਹ ਮੇਰੇ ਕੋਲ ਆਏ, ਇਹਨਾਂ ਨੂੰ ਜੀ ਆਇਆਂ ਨੂੰ। ਅਗਾਂਹ ਵੀ ਇਹਨਾਂ ਦੀਆਂ ਸਮੱਸਿਆਵਾਂ ਜੇ ਕੋਈ ਹੋਈਆਂ, ਉਹਦਾ ਵੀ ਅਸੀਂ ਹੱਲ ਕਰਾਂਗੇ।